ਸਤ ਸ੍ਰੀ ਅਕਾਲ ਦੋਸਤੋ ਦੋਸਤੋ ਅੱਜ ਤੁਹਾਡੇ ਨਾਲ ਇੱਕ ਖਾਸ ਗੱਲ ਕਰਨ ਲੱਗੀ ਆ ਮੈਂ ਇੱਕ ਖਾਸ ਟੌਪਿਕ ਹੈ ਤੇ ਵੀਡੀਓ ਸਕਿੱਪ ਨਾ ਕਰਿਓ ਪੂਰੀ ਸੁਣਿਓ ਇਹ ਸਾਰਿਆਂ ਦੇ ਫਾਇਦੇ ਦੀ ਆ ਅੱਜ ਕੱਲ ਦਾ ਜਿਹੜਾ ਜ਼ਮਾਨਾ ਅਸੀਂ ਜੇ ਕਿਸੇ ਨੂੰ ਬੁਲਾਉਂਦੇ ਆ ਤਾਂ ਵੀ ਸਿਆਪਾ ਜੇ ਨਾ ਬੁਲਾਈਏ ਤਾਂ ਵੀ ਕਹ ਲਓ ਤਾਂ ਵੀ ਸਿਆਪਾ ਮੈਂ ਹੁਣ ਇਹ ਗੱਲ ਤਾਂ ਇਹ ਵਰਡ ਯੂਜ਼ ਕਰ ਰਹੀ ਆ ਕਿਉਂਕਿ ਅੱਜ ਕੱਲ ਜੇ ਅਸੀਂ ਕਿਸੇ ਨੂੰ ਬੁਲਾਉਂਦੇ ਆ ਤਾਂ ਹਰ ਬੰਦਾ ਇਹੀ ਸਮਝਦਾ ਕਿ ਪਤਾ ਨਹੀਂ ਮੇਰੇ ਨਾਲ ਕੀ ਮਤਲਬ ਪੈ ਗਿਆ ਵੀ ਜਿਹੜਾ ਮੈਨੂੰ ਰਾਮ ਸਲਾਮ ਕਰ ਰਿਹਾ ਬੰਦਾ ਜੇ ਅਸੀਂ ਨਹੀਂ ਬੁਲਾਉਂਦੇ ਫੇਰ ਅਗਲਾ ਕਹਿੰਦਾ ਲੈ ਪਤਾ ਨਹੀਂ ਕੀ ਗੱਲ ਹੈ ਕਿਸ ਚੀਜ਼ ਦਾ ਹੰਕਾਰ ਹੈ ਮੈਨੂੰ ਬੁਲਾਉਂਦਾ ਹੀ ਨਹੀਂ ਹੈਗਾ ਦੇਖ ਕੇ ਹੀ ਮੈਨੂੰ ਉਹਨਾਂ ਦੇਖਾ ਕਰ ਗਿਆ ਸੋ ਇਸ ਕਰਕੇ ਆਪਾਂ ਕਹਿ ਸਕਦੇ ਆ ਕਿ ਦੁਨੀਆ ਕਿਧਰੇ ਪਾਸੇ ਮਾਨ ਨਹੀਂ ਹੈਗੀ ਆਰੀ ਦੇ ਇੱਕ ਪਾਸੇ ਦੰਦੇ ਦੁਨੀਆ ਦੇ ਕਹਿੰਦੇ ਦੋ ਪਾਸੇ ਹੁਣ ਮੈਂ ਤੁਹਾਨੂੰ ਵਿਸਤਾਰ ਨਾਲ ਇਹ ਗੱਲ ਦੱਸਦੀ ਆਂ ਦੇਖੋ ਜੇ ਅਸੀਂ ਕਿਸੇ ਨੂੰ ਬੁਲਾਈਏ ਜੇ ਨਾ ਬੁਲਾਈਏ ਤਾਂ ਸਿਆਪਾ ਅਸੀਂ ਕਈ ਵਾਰੀ ਕਿਸੇ ਬੰਦੇ ਨੂੰ ਨਹੀਂ ਬੁਲਾਉਂਦੇ ਜਾਂ ਅਸੀਂ ਨਹੀਂ ਛੇੜਦੇ ਅਗਲਾ ਕਹਿੰਦਾ ਮੇਰੇ ਤੋਂ ਡਰਦਾ ਹੈ ਕਈ ਵਾਰੀ ਇਸੇ ਗੱਲ ਦੇਖਦੇ ਆਂ ਨਾ ਜੇ ਸਾਨੂੰ ਦੇਖੋ ਕੋਈ ਕੋਈ ਗੱਲ ਕਹਿ ਜਾਂਦਾ ਅਸੀਂ ਉਹਦਾ ਮੋੜ ਕੇ ਜਵਾਬ ਨਹੀਂ ਦਿੰਦੇ ਕੋਈ ਬੰਦਾ ਸਾਨੂੰ ਕੁਝ ਵੀ ਕਹਿ ਦਿੰਦਾ ਮੰਨ ਲਓ ਇਗਜ਼ੈਂਪਲ ਦੇ ਤੌਰ ਤੇ ਕੋਈ ਗਾਲੀ ਕੱਢ ਕੇ ਲੰਘ ਜਾਂਦਾ ਅਸੀਂ ਨੀਵੇਂ ਹੋ ਕੇ ਕਹਿੰਦੇ ਹਾਂ ਵੀ ਚਲ ਕਾ ਨੂੰ ਲੜਾਈ ਪਾਣੀ ਆ ਹਨਾ ਅਸੀਂ ਇਗਨੋਰ ਮਾਰ ਦਿੰਨੇ ਆ ਅਗਲੇ ਦੇ ਦਿਲ ਚ ਇਹੀ ਗੱਲ ਆਉਂਦੀ ਆ ਕਿ ਇਹ ਬੰਦਾ ਮੇਰੇ ਤੋਂ ਡਰਦਾ ਹੈ ਇਹਦੇ ਚ ਪਾਵਰ ਨਹੀਂ ਹੈਗੀ ਮੈਨੂੰ ਮੋੜ ਕੇ ਜਵਾਬ ਦੇਣ ਦੀ ਪਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਨੀ ਆ ਅਸੀਂ ਉਹਦੇ ਬਰਾਬਰ ਬੰਦੇ ਦੇ ਨਹੀਂ ਬੋਲਦੇ ਜਿਹਦੀ ਜਾਂ ਤਾਂ ਅਸੀਂ ਰਿਸਪੈਕਟ ਕਰਦੇ ਆ ਅਸੀਂ ਉਹਦਾ ਸਤਿਕਾਰ ਕਰਦੇ ਆ ਜਾਂ ਦੂਜੀ ਗੱਲ ਅਸੀਂ ਉਹਨੂੰ ਇਹ ਸਮਝਦੇ ਆਂ ਵੀ ਛੱਡੋ ਐਸ ਬੰਦੇ ਨਾਲ ਕੀ ਪੰਗਾ ਲੈਣਾ ਐਦੇ ਨਾਲ ਕੀ ਗੱਲ ਕਰਨੀ ਇੱਟ ਮਾਰਾਂਗੇ ਚਿਕੜ ਦੇ ਵਿੱਚ ਤਾਂ ਛਿੱਟੇ ਆ ਜਿਹੜੇ ਆਪਣੇ ਤੇ ਪੈਣੇ ਆ ਹੁਣ ਤੁਸੀਂ ਸਮਝ ਲਓ ਮੈਂ ਕੀ ਕਹਿ ਰਹੀ ਆਂ ਵੀ ਅਸੀਂ ਉਸ ਬੰਦੇ ਨੂੰ ਬੁਲਾਉਣ ਤੋਂ ਹੀ ਡਰਦੇ ਆਂ ਉਹਦੇ ਨਾਲ ਗੱਲ ਕਰਨ ਤੋਂ ਡਰਦੇ ਆਂ ਵੀ ਉਹ ਬੰਦਾ ਸ਼ਾਇਦ ਸਾਡੇ ਬੁਲਾਉਣ ਦੇ ਲਾਈਕ ਨਹੀਂ ਜੇ ਅਸੀਂ ਉਹਨੂੰ ਬੁਲਾਵਾਂਗੇ ਕੋਈ ਫਾਇਦਾ ਨਹੀਂ ਸਾਡਾ ਨੁਕਸਾਨ ਹੀ ਹੋਣ ਵਾਲਾ ਸੋ ਇਹੋ ਜਿਹੇ ਬੰਦਿਆਂ ਤੋਂ ਅਸੀਂ ਦੂਰ ਰਹਿੰਦੇ ਆਂ ਕੁਣ ਬੰਦੇ ਦੇ ਦਿਮਾਗ ਚੋ ਹੀ ਗੱਲ ਰਹਿੰਦੀ ਆ ਵੀ ਪਤਾ ਨਹੀਂ ਮੇਰੇ ਤੋਂ ਡਰਦੇ ਨੇ ਡਰਦਾ ਡੁਰਦਾ ਇੱਥੇ ਕੋਈ ਕਿਸੇ ਤੋਂ ਨਹੀਂ ਇਹ ਸਿਰਫ ਵਹਿਮ ਹੁੰਦਾ ਬੰਦੇ ਦਾ ਤੇ ਨਾ ਕਿਸੇ ਤੋਂ ਡਰਨਾ ਚਾਹੀਦਾ ਸਿਰਫ ਇੱਕ ਰੱਬ ਤੋਂ ਡਰਨਾ ਚਾਹੀਦਾ ਤੇ ਉਹ ਤੋਂ ਡਰਨਾ ਬਣਦਾ ਵੀ ਆ ਜਿਹੜਾ ਸਾਰਿਆਂ ਦਾ ਰਾਖਾ ਇੱਥੇ ਕਿਹੜਾ ਕੋਈ ਕਿਸੇ ਨੂੰ ਬੋਰੀਆਂ ਸਿੱਟਣ ਆ ਰਿਹਾ ਕਿਸੇ ਦੇ ਘਰ ਜੇ ਮੈਂ ਘਰੇ ਬੈਠੀ ਰਵਾਂ ਮੇਰੇ ਘਰੇ ਕਿਹੜਾ ਕੋਈ ਬੋਰੀਆਂ ਸਿੱਟ ਜੂਗਾ ਜਾਂ ਤੁਹਾਡੇ ਘਰੇ ਸਿੱਟਦੇ ਨੇ ਲੋਕ ਫੇਰ ਡਰ ਕਾਦਾ ਸੋ ਮੈਂ ਤੁਹਾਨੂੰ ਇਹ ਗੱਲ ਕਰਨ ਲਈ ਅੱਜ ਸਪੈਸ਼ਲ ਇਹ ਜਿਹੜਾ ਟੌਪਿਕ ਪਾਰੀ ਆ ਵੀ ਜੇ ਅਸੀਂ ਕਿਸੇ ਨੂੰ ਬੁਲਾਉਂਦੇ ਆ ਤਾਂ ਅਗਲਾ ਸਮਝਦਾ ਮਤਲਬ ਹੈ ਜੇ ਨਹੀਂ ਬੁਲਾਉਂਦੇ ਅਗਲਾ ਕਹਿੰਦਾ ਕਮੰਡ ਹੈ ਹੁਣ ਦੋਨੇ ਚੀਜ਼ਾਂ ਨੂੰ ਦੇਖੀਏ ਸੀ ਤਾਂ ਮੈਂ ਤਾਂ ਸੋਚਦੀ ਆ ਕਿ ਚੁੱਪ ਦੇ ਵਿੱਚ ਫਾਇਦਾ ਜਿਹੜਾ ਤਾਂ ਦੇਖੋ ਤੁਹਾਡੇ ਨਾਲ ਹੱਸ ਕੇ ਬੋਲਦਾ ਉਸ ਬੰਦੇ ਨੂੰ ਬੁਲਾਓ ਜੀ ਸਦਕੇ ਬੁਲਾਓ ਜਿਹੜਾ ਬੰਦਾ ਤੁਹਾਡੇ ਨਾਲ ਬੋਲਣਾ ਹੀ ਨਹੀਂ ਚਾਹੁੰਦਾ ਜਾਂ ਪਿੱਠ ਪਿੱਛੇ ਤੁਹਾਡੀ ਬੁਰਾਈ ਕਰਦਾ ਚੁਗਲੀਆਂ ਕਰਦਾ ਉਹਨੂੰ ਬੁਲਾਉਣ ਦਾ ਕੀ ਫਾਇਦਾ ਹੈਨਾ ਜਿਹਨੂੰ ਬੁਲਾ ਕੇ ਸਾਨੂੰ ਘਾਟਾ ਹੀ ਘਾਟਾ ਉਹਨੂੰ ਤਾਂ ਮੇਰੇ ਸਾਹਮਣੇ ਨਾਲ ਨਹੀਂ ਬੁਲਾਉਣਾ ਚਾਹੀਦਾ ਉਹਦੇ ਲਈ ਚੁੱਪ ਠੀਕ ਹੈ ਸਿਰਫ ਮਤਲਬ ਜਿੰਨਾ ਬੁਲਾਓ ਲੈ ਵੀ ਹੁਣ ਮੈਂ ਤੁਹਾਨੂੰ ਇਹ ਦੱਸਦੀ ਆ ਕਿ ਬੰਦੇ ਦੋ ਤਰ੍ਹਾਂ ਦੇ ਹੁੰਦੇ ਨੇ ਇੱਕ ਬੰਦਾ ਹੁੰਦਾ ਜਿਹੜਾ ਆਕੜ ਦੇ ਵਿੱਚ ਫਿਰਦਾ ਵੀ ਮੈਂ ਕਿਸੇ ਤੋਂ ਕੀ ਲੈਣਾ ਮੈਨੂੰ ਆਪੇ ਬੁਲਾਵੇ ਜਿਹੜੇ ਨੇ ਬੁਲਾਉਣਾ ਹੈਨਾ ਬੜੇ ਕਮਾਂਡ ਚ ਫਿਰਦਾ ਜਦੋਂ ਕੋਈ ਉਸ ਬੰਦੇ ਨੂੰ ਸਸਰੀਕਾਲ ਆ ਰਾਮ ਸਲਾਮ ਕਰਦਾ ਤਾਂ ਬੰਦਾ ਕਿਸੇ ਦਾ ਠੀਕ ਠੰਗ ਨਾਲ ਜਵਾਬ ਨਹੀਂ ਦਿੰਦਾ। ਆਪ ਦੀ ਘਮੰਡ ਚ ਤੁਰਿਆ ਫਿਰਦਾ ਵੀ ਮੈਨੂੰ ਕਿਸੇ ਨਾਲ ਕੀ ਮਤਲਬ ਹੈ। ਲਓ ਜੀ ਇੱਕ ਦਿਨ ਫਿਰ ਕੀ ਹੁੰਦਾ? ਇਹੋ ਜਾਂ ਦੀ ਨਾ ਜਾਂਦਾ। ਜਦੋਂ ਉਸ ਬੰਦੇ ਨੂੰ ਸਾਰੇ ਜਾਣ ਜਾਂਦੇ ਨੇ ਕਿ ਇਸ ਬੰਦੇ ਨੂੰ ਕੋਈ ਫਾਇਦਾ ਨਹੀਂ ਹੈਗਾ ਬੁਲਾਉਣ ਦਾ। ਤੇ ਫਿਰ ਉਹਨੂੰ ਬਿਨ ਬੁਲਾਏ ਲੋਕ ਲੰਘਣ ਲੱਗ ਜਾਂਦੇ ਨੇ। ਫਿਰ ਉਹ ਬੰਦਾ ਸੋਚਦਾ ਵੀ ਮੈਨੂੰ ਤਾਂ ਕੋਈ ਬੁਲਾਉਂਦਾ ਹੀ ਨਹੀਂ। ਮੈਨੂੰ ਤਾਂ ਕੋਈ ਪੁੱਛਦਾ ਹੀ ਨਹੀਂ। ਤੇ ਇੱਕ ਬੰਦਾ ਹੁੰਦਾ ਹੈ ਜਿਹੜਾ ਬਿਨਾ ਮਤਲਬ ਵੀ ਸਾਰਿਆਂ ਨੂੰ ਹੀ ਬੁਲਾਉਂਦਾ ਹੈ ਹੁਣ ਉਹ ਬੰਦੇ ਕਿਹੜੇ ਹੁੰਦੇ ਨੇ ਮੈਂ ਤੁਹਾਨੂੰ ਦੱਸਦੀ ਆਂ ਅਸੀਂ ਅਕਸਰ ਆਮ ਦੇਖਿਆ ਉਹ ਖਾਸ ਕਰਕੇ ਸਾਡੇ ਸਿਆਣੇ ਬੰਦੇ ਸਿਆਣੇ ਬਜ਼ੁਰਗ ਹੁੰਦੇ ਨੇ ਜਿਨ੍ਹਾਂ ਨੂੰ ਪਤਾ ਹੈ ਕਿ ਕਿਸੇ ਨੂੰ ਬੁਲਾਉਣ ਨਾਲ ਕੋਈ ਨੁਕਸਾਨ ਨਹੀਂ ਹੁੰਦਾ ਉਹ ਜੇ ਗਲੀ 'ਚ ਕੋਈ ਬੱਚਾ ਵੀ ਜਾ ਰਿਹਾ ਹੁੰਦਾ ਨਾ ਉਹਨੂੰ ਵੀ ਉਹੀ ਬੁਲਾ ਲੈਣਗੇ ਉਹਨਾਂ ਕੋਲ ਜੇ ਕੋਈ ਬੁਲਾਉਣ ਦਾ ਬਹਾਨਾ ਵੀ ਨਹੀਂ ਨਾ ਹੁੰਦਾ ਉਹੀ ਬੁਲਾ ਲੈਣਗੇ ਕਹਿ ਦੇਣਗੇ ਓ ਬਾਈ ਬੜੀ ਧੁੱਪ ਕਰ ਰੱਖੀ ਆ ਬੜੀ ਗਰਮੀ ਕਰੀ ਹੋਈ ਆ ਮੀਂਹ ਪਵਾ ਦੇ ਜਾਂ ਉਹੀ ਬੁਲਾ ਲੈਣਗੇ ਕੀ ਗੱਲ ਭਾਈ ਕਿੰਨੇ ਦਿਨ ਹੋ ਗਏ ਤੂੰ ਦਿਖਿਆ ਹੀ ਨਹੀਂ ਕਿੱਥੇ ਰਹਿਣਾ ਸੋ ਉਹਨਾਂ ਦੇ ਨਾ ਬੁਲਾਉਣ ਦਾ ਇੱਕ ਤਰੀਕਾ ਹੁੰਦਾ ਐਹੋ ਜੇ ਬਜ਼ੁਰਗ ਐਹੋ ਜੇ ਬੰਦੇ ਆਮ ਕਰਕੇ ਪਿੰਡਾਂ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲਦੇ ਨੇ ਜਦੋਂ ਅਸੀਂ ਕਿਤੇ ਜਾਂਦੇ ਆ ਨਾ ਸਾਡੇ ਨਾਨਕੇ ਦਾਦਕੇ ਵੀ ਜਾਂਦੇ ਆ ਸਾਡੇ ਨਾਨਕੇ ਜਾਣਦੇ ਆ ਦਾਦਕੇ ਤਾਂ ਚਲੋ ਰਹਿਣੇ ਹੀ ਆ ਉੱਥੇ ਵੀ ਜੇ ਅਸੀਂ ਛਾਲ 6 ਮਹੀਨੇ ਬਾਅਦ 2 ਸਾਲ ਬਾਅਦ ਬਣਾਈਏ ਨਾ ਤੇ ਸਾਨੂੰ ਉਹੀ ਕੋਈ ਪਿੰਡ ਦੇ ਮਿਲ ਜਾਣ ਉਹ ਵੀ ਕਹਿਣਗੇ ਭਾਈ ਕੁੜੀਏ ਖਾਸੀ ਧੇਰ ਬਾਅਦ ਆਈਆਂ ਸੋ ਚਾਹੇ ਅਸੀਂ ਉਹਨਾਂ ਨੂੰ ਨਹੀਂ ਜਾਣਦੇ ਲੇਕਿਨ ਉਹਨਾਂ ਦੇ ਬੁਲਾਉਣ ਦਾ ਤਰੀਕਾ ਹੁੰਦਾ ਉਹ ਚਾਹੁੰਦੇ ਨੇ ਕਿ ਅਸੀਂ ਹਰ ਇੱਕ ਨਾਲ ਮਿਲਵਰਤਨ ਚ ਰਹੀਏ ਹਰ ਇੱਕ ਨੂੰ ਬੁਲਾਉਂਦੇ ਰਹੀਏ ਸੋ ਇਹ ਗੱਲਾਂ ਨੇ ਜਿਹੜੀਆਂ ਇਹ ਸੋਚਣ ਵਾਲੀਆਂ ਨੇ ਅਸੀਂ ਕਿਸੇ ਨੂੰ ਬੁਲਾ ਲੈਨੇ ਆ ਕਿਸੇ ਨੂੰ ਆਪਣਾ ਹਾਲਚਲ ਦੱਸ ਦੰਦੇ ਆ ਜਾਂ ਪੁੱਛ ਲੈਨੇ ਆ ਕਿਸੇ ਨੂੰ ਸਤਿ ਸ੍ਰੀ ਅਕਾਲ ਬੁਲਾ ਦੰਦੇ ਆ ਹਨਾ ਤਾਂ ਇਹਦੇ ਨਾਲ ਸਾਡਾ ਕੁਝ ਨਹੀਂ ਜਾਂਦਾ ਹੁਣ ਸਾਰਿਆਂ ਦੇ ਅਲੱਗ-ਅਲੱਗ ਤਰੀਕੇ ਨੇ ਇੱਕ ਦੂਜੇ ਨੂੰ ਬੁਲਾਉਣ ਦੇ ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਨੇ ਵੀ ਸਾਨੂੰ ਇਹੀ ਦੱਸਿਆ ਕਿ ਜਦੋਂ ਕੋਈ ਸਾਨੂੰ ਮਿਲਦਾ ਸਾਹਮਣੇ ਅਸੀਂ ਉਹਦਾ ਅਦਬ ਕਰਨਾ ਹੈ ਉਹਦਾ ਸਤਿਕਾਰ ਕਰਨਾ ਹੈ ਉਹਨੂੰ ਕਿੱਦਾਂ ਬੁਲਾਉਣਾ ਸਾਨੂੰ ਸਾਰਿਆਂ ਨੂੰ ਪਤਾ ਹੈ ਸਾਨੂੰ ਜਿਹੜੇ ਸਾਡੇ ਗੁਰੂ ਸਾਹਿਬਾਨ ਨੇ ਉਹਨਾਂ ਨੇ ਵੀ ਫਤੇ ਦੀ ਸਾਂਝ ਦੱਸੀ ਹੈ ਕਿ ਉਹ ਪਾ ਕੇ ਅਸੀਂ ਇੱਕ ਦੂਜੇ ਨੂੰ ਬੁਲਾਈਏ ਜਾਂ ਸਤਿਸ਼੍ਰੀ ਅਕਾਲ ਅਸੀਂ ਬੁਲਾਉਂਦੇ ਆਂ ਸਾਹਮਣੇ ਵਾਲੇ ਦੇ ਵੀ ਜਿਹੜੇ ਚਿਹਰੇ ਤੇ ਆ ਖੁਸ਼ੀ ਆ ਜਾਂਦੀ ਆ ਦੇਖ ਕੇ ਹੈਨਾ ਆਪਣੇ ਆਪਣੇ ਅਕੋਰਡਿੰਗ ਸਾਰੇ ਬੁਲਾਉਂਦੇ ਨੇ ਹੁਣ ਕੋਈ ਜੈ ਸ੍ਰੀ ਕ੍ਰਿਸ਼ਨਾ ਕਹਿ ਦਿੰਦਾ ਕੋਈ ਰਾਮ ਰਾਮ ਕਹਿ ਕੇ ਬੁਲਾ ਲੈਂਦਾ ਕੋਈ ਸਲਾਮ ਕਰ ਲੈਂਦਾ ਸੋ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਵੀ ਸੀ ਜਾਂ ਸਾਡੇ ਪੀਰ ਪੈਗੰਬਰ ਹੈਨਾ ਸਾਡੇ ਗੁਰੂ ਸੀ ਉਹਨਾਂ ਨੇ ਵੀ ਸਾਨੂੰ ਦੱਸਿਆ ਵੀ ਜਦੋਂ ਅਸੀਂ ਇੱਕ ਦੂਜੇ ਨਾਲ ਮਿਲੀਏ ਤਾਂ ਅਸੀਂ ਰੱਬ ਦਾ ਨਾਮ ਲੈ ਕੇ ਮਿਲੀਏ। ਅਲੱਗ-ਅਲੱਗ ਜਿਹੜੇ ਜਿਹੜਾ ਵੀ ਜਿੰਨੂੰ ਮੰਨਦਾ ਆਪਾਂ ਸਾਰੇ ਧਰਮਾਂ ਦੀ ਗੱਲ ਕਰਾਂਗੇ ਹਨਾ ਕਿਸੇ ਇੱਕ ਦੀ ਨਹੀਂ ਕਰਦੇ। ਜਿਹੜਾ ਵੀ ਜਿਸਤੇ ਜਿਹਦੀ ਸ਼ਰਧਾ ਹੁੰਦੀ ਹੈ ਵਿਸ਼ਵਾਸ ਹੁੰਦਾ ਹੈ ਉਹਦਾ ਗੁਰੂ ਪੀਰ ਪੈਗੰਬਰ ਦਾ ਨਾਮ ਲੈ ਕੇ ਬੁਲਾ ਲੈਂਦਾ ਜਾਂ ਫਤੇ ਦੀ ਸਾਂਝ ਪਾ ਲੈਂਦੇ ਆ ਅਸੀਂ ਸਤਿ ਸ੍ਰੀ ਅਕਾਲ ਬੁਲਾ ਲੈਂਦੇ ਆ। ਸੋ ਅਲੱਗ-ਅਲੱਗ ਤਰੀਕਿਆਂ ਦੇ ਨਾਲ ਅਸੀਂ ਇੱਕ ਦੂਜੇ ਨੂੰ ਹੈ ਜਿਹੜਾ ਮਿਲਦੇ ਆ। ਇਹਦੇ ਨਾਲ ਕੁਛ ਘਟਦਾ ਨਹੀਂ ਦੋਸਤੋ ਜਦੋਂ ਕੋਈ ਸਾਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਤਾਂ ਸਾਨੂੰ ਉਹਦਾ ਜਵਾਬ ਦੇਣਾ ਚਾਹੀਦਾ ਕਈ ਲੋਕ ਉਹੀ ਆਪਣੀ ਆਕੜ ਚ ਫਿਰੀ ਜਾਂਦੇ ਨੇ ਅਸੀਂ ਉਹਨਾਂ ਨੂੰ ਜੇ ਬੁਲਾਈਏ ਨਾ ਤਾਂ ਅੱਗੋਂ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦੇ ਜੇਸੀ ਬੁਲਾਈਏ ਨਾ ਆਂ ਹੀ ਕਰ ਦੇਣਗੇ ਇੱਕ ਆ ਸਿਰ ਮਾਰਨ ਦਾ ਬੜਾ ਰਿਵਾਜ ਚੱਲਿਆ ਹੋਇਆ ਬੁਲਾਉਂਦੇ ਨਹੀਂ ਮੂੰਹ ਤੋਂ ਜਿਵੇਂ ਗੁੰਗੇ ਹੋਣ ਬੰਦਾ ਸਾਹਮਣੇ ਖੜਾ ਹੁੰਦਾ ਦੇਖ ਕੇ ਕਹ ਦੇਣਗੇ ਲਾ ਇੱਕ ਹੀ ਹੋਇਆ ਜੇ ਤਾਂ ਮੂੰਹ 'ਚ ਜ਼ੁਬਾਨ ਨਾ ਹੋਵੇ ਬੰਦੇ ਦੇ ਫੇਰ ਵੀ ਗੱਲ ਐ ਵੀ ਇਸ਼ਾਰਿਆਂ ਨਾਲ ਗੱਲ ਕਰਦਾ ਰੱਬ ਨੇ ਤੁਹਾਨੂੰ ਜ਼ੁਬਾਨ ਦਿੱਤੀ ਆ ਤੁਹਾਨੂੰ ਬੋਲਣ ਦਾ ਜਿਹੜਾ ਹੈਗਾ ਬਲ ਬਖਸ਼ਿਆ ਤਾਂ ਇਸ ਜ਼ੁਬਾਨ ਦੀ ਵਰਤੋਂ ਕਰ ਲੋ ਜੇ ਤੁਸੀਂ ਸਤਿ ਸ਼੍ਰੀ ਅਕਾਲ ਬੋਲ ਦੋਗੇ ਤਾਂ ਤੁਹਾਡਾ ਮੂੰਹ ਥੋੜਾ ਨਾ ਘਸ ਜਾਣਾ ਆ ਸਿਰ ਮਾਰੇ ਨਾਲ ਕੀ ਹੁੰਦਾ ਇਹ ਕਿਹੜਾ ਤਰੀਕਾ ਹੋ ਗਿਆ ਬੰਦੇ ਨੂੰ ਬੁਲਾਉਣ ਦਾ ਸੋ ਇਹ ਚੀਜ਼ਾਂ ਸਾਨੂੰ ਥੋੜੀਆਂ ਜਿਹਾ ਸੋਚਣੀਆਂ ਚਾਹੀਦੀਆਂ ਬਾਕੀ ਜੇ ਕੋਈ ਮੈਂ ਗੱਲ ਗਲਤ ਕੀਤੀ ਆ ਤਾਂ ਉਹਦੇ ਲਈ ਸੌਰੀ ਹੈ ਨਾ ਵੈਸੇ ਮੇਰੇ ਅਕੋਰਡਿੰਗ ਤਾਂ ਮੈਂ ਸਾਰੀ ਗੱਲ ਜਿਨੀ ਕੀਤੀ ਆ ਸਹੀ ਕੀਤੀ ਆ ਤੁਸੀਂ ਆਪਣੇ ਵਿਊ ਆਪਣੇ ਕਮੈਂਟਾਂ ਚ ਮੈਨੂੰ ਜ਼ਰੂਰ ਲਿਖ ਕੇ ਭੇਜਿਓ ਕਿ ਮੈਂ ਜਿਹੜੀ ਗੱਲ ਕੀਤੀ ਆ ਉਹ ਸਹੀ ਹੈ ਕਿ ਨਹੀਂ ਕਿ ਅੱਜ ਕੱਲ ਜੇ ਕਿਸੇ ਨੂੰ ਅਸੀਂ ਬੁਲਾਈਏ ਤਾਂ ਵੀ ਪੰਗਾ ਜੇ ਨਾ ਬੁਲਾਈਏ ਤਾਂ ਵੀ ਪੰਗਾ ਕਰੀਏ ਤੇ ਕੀ ਕਰੀਏ ਕੀ ਗੱਲ ਚੁੱਪ ਰਹੀਏ ਸੋ ਇਹ ਗੱਲਾਂ ਸੋਚਨ ਵਿਚਾਰਨ ਦੀਆਂ ਨੇ ਆਪਣੇ ਕਮੈਂਟਾਂ ਰਾਹੀਂ ਤੁਸੀਂ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ ਡਿਸਕਸ ਕਰਿਓ ਕਿਉਂਕਿ ਅਸੀਂ ਇੱਕ ਦੂਜੇ ਨਾਲ ਇਹ ਗੱਲਾਂ ਜਦੋਂ ਡਿਸਕਸ ਕਰਾਂਗੇ ਜੇ ਤੁਸੀਂ ਕਮੈਂਟ ਕਰੋਗੇ ਤੁਹਾਡਾ ਕਮੈਂਟ ਜਿੰਨੇ ਲੋਕ ਮੇਰੀ ਵੀਡੀਓ ਦੇਖ ਰਹੇ ਨੇ ਲੱਖਾਂ ਲੋਕਾਂ ਤੱਕ ਇਹ ਕਮੈਂਟ ਪਹੁੰਚਣਾ ਤੇ ਬੰਦਾ ਜਿਹੜਾ ਵੀ ਵੀਡੀਓ ਦੇਖਦਾ ਤੇ ਉਹ ਕਮੈਂਟ ਪੜਦਾ ਹੀ ਪੜਦਾ ਹੈ ਚਾਹੇ ਮੈਂ ਆਂ ਮੈਂ ਤੁਹਾਡੇ ਸਾਰਿਆਂ ਦੇ ਕਮੈਂਟ ਰੀਡ ਕਰਦੀ ਆਂ ਬੇਸ਼ੱਕ ਮੈਨੂੰ ਜਦੋਂ ਵੀ ਟਾਈਮ ਲੱਗਦਾ ਮੈਂ ਉਦੋਂ ਕਰਦੀ ਆਂ ਹਨਾ ਇਕੱਲੀ ਬਹਿ ਕੇ ਮੈਂ ਸਾਰੀ ਪੋਸਟ ਦੇ ਇੱਕ ਇੱਕ ਕਮੈਂਟ ਰੀਡ ਕਰਦੀ ਹੁੰਨੀ ਆ ਤੇ ਸਾਰਿਆਂ ਨੂੰ ਬੇਨਤੀ ਹੈ ਜੀ ਜੇ ਹੋਰ ਵੀ ਤੁਹਾਡੇ ਦਿਮਾਗ 'ਚ ਕੋਈ ਇਦਾਂ ਦੇ ਟੌਪਿਕ ਹੈਗੇ ਨੇ ਕੋਈ ਮੁੱਦੇ ਹੈਗੇ ਨੇ ਕੋਈ ਗੱਲਾਂ ਹੈਗੀਆਂ ਨੇ ਉਹ ਤੁਸੀਂ ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ ਸੋ ਤੁਹਾਡੇ ਦਿੱਤੇ ਹੀ ਕਮੈਂਟਾਂ ਤੇ ਮੈਂ ਵੀਡੀਓ ਬਣਾ ਕੇ ਪਾਉਂਦੀ ਆ ਥੈਂਕ ਯੂ ਸੋ ਮੱਚ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਉਹ ਕਰ ਲਓ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਮਿਲ ਸਕੇ ਥੈਂਕ ਯੂ ਸੋ ਮੱਚ ਤੁਹਾਡੀ ਆਪਣੀ ਬੱਬਲ ਕੋਰ ਸਤਿ ਸ੍ਰੀ ਅਕਾਲ